ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Vehicle Market channel 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਚਾਰ ਗੱਡੀਆਂ ਲੈ ਕੇ ਆਏ ਆ। ਇੱਕ ਵਿਲੀ ਜੀਪ ਹੈ ਜੀ, ਪੂਰੀ ਮੋਡੀਫਾਈ ਕੀਤੀ ਹੋਈ ਹੈ। X U V ਪੰਜ ਸੌ ਹੈ ਤੇ ਆਰਟੀਗਾ ਤੇ ਮੇਜ਼ ਗੱਡੀ ਖੜੀ ਹੈ। ਕੰਡੀਸ਼ਨ ਦੀਆਂ ਬਹੁਤ ਵਧੀਆ ਗੱਡੀਆਂ ਤੇ ਸਾਰੀ ਡਿਟੇਲ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਵੀਰ ਜੀ ਹੁਣੀ ਵੀਡੀਓ ਦੇ ਆਉਣ ਤੇ ਥੋੜਾ ਝੱਕਦੇ, ਇਸ ਲਈ ਤੁਹਾਨੂੰ ਡਿਟੇਲ ਆਪ ਹੀ ਦੇ ਦਿੰਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਭ ਬਹੁਤ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ Punjab Vehicle Market ਚੈਨਲ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਰਾਇਲ ਮੋਟਰਸ ਵਾਲਿਆਂ ਕੋ, ਦੇਖ ਸਕਦੇ ਹੋ।
ਲਈ
ਸਭ ਤੋਂ ਪਹਿਲਾਂ ਵੀਰ ਜੀ ਆਪਾਂ ਜੀਪ ਦੀ ਗੱਲ ਕਰ ਲੈਂਦੇ ਆ, ਹਨਾ?
ਠੀਕ ਹੈ ਜੀ।
ਦੋ ਹਜ਼ਾਰ ਉੱਨੀ ਦੀ ਰਜਿਸਟਰਡ ਜੀਪ ਆ, ਇਹ ਚੌਂਤੀ ਤੱਕ ਵੈਲਿਡ ਆ ਤੇ ਜੀਪ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਜੇ, ਜ਼ੀਰੋ ਮੀਟਰ ਜੀਪ ਆ।
ਠੀਕ ਹੈ ਜੀ। ਠੀਕ ਹੈ ਜੀ, ਜ਼ੀਰੋ ਮੀਟਰ ਰਨ ਜੀਪ ਹੈ ਜੀ ਵਿੱਚੋਂ।
ਪਾਵਰ ਸਟੀਅਰਿੰਗ ਆ।
ਸਟੀਅਰਿੰਗ ਇਹਦਾ ਪਾਵਰ ਹੈ ਜੀ, ਬ੍ਰੇਕਾਂ ਪਾਵਰ ਦੇ ਜੀ।
ਬ੍ਰੇਕਾਂ ਵੀ ਪਾਵਰ ਆ, ਬਲੈਰੋ ਦਾ ਇੰਜਨ ਤੇ ਟੋਇਟਾ ਦਾ ਗੇਅਰ ਆ ਤੇ ਜ਼ੀਰੋ ਮੀਟਰ ਆ ਅਜੇ ਤੱਕ।
ਠੀਕ ਹੈ ਜੀ।
ਟਾਇਰ ਤੁਸੀਂ ਵੇਖ ਸਕਦੇ ਜੇ, ਬਿਲਕੁਲ ਬ੍ਰਾਂਡ ਨਿਊ ਆ, ਅਜੇ ਚੱਲੇ ਤੱਕ ਨਹੀਂ।
ਠੀਕ ਹੈ ਜੀ, ਜੀਪ ਹੈ ਹੀ ਬਿਲਕੁਲ ਬ੍ਰਾਂਡ ਨਿਊ ਹੈ, ਜ਼ੀਰੋ ਮੀਟਰ ਰਨ ਹੈ, ਬਲੈਰੋ ਦਾ ਇੰਜਨ ਹੈ ਤੇ ਟੋਇਟਾ ਦਾ ਗੇਅਰ ਹੈ।
ਹੂੰ। ਹਾਂਜੀ ਵੀਰ ਜੀ, ਤੇ ਥਰਡ ਪਾਰਟੀ ਇੰਸ਼ੋਰੈਂਸ ਵੀ ਕਰਾਈ ਹੋਈ ਆ।
ਕੰਡੀਸ਼ਨ ਦੇਖ। ਠੀਕ ਹੈ ਜੀ, ਚੌਂਤੀ ਤੱਕ ਪਾਸ ਹੈ ਜੀ, ਚੌਂਤੀ ਤੱਕ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਹਾਂਜੀ,
ਥਰਡ ਪਾਰਟੀ।
ਬਿਲਕੁਲ ਰੋਡ ਲੀਗਲ ਚੀਜ਼ ਹੈ, ਚਲਾ ਸਕਦੇ ਜੇ ਤੁਸੀਂ, ਕਾਗਜ਼ ਸਾਰੇ ਕੰਪਲੀਟ ਮਿਲਣਗੇ ਤੁਹਾਨੂੰ।
ਠੀਕ ਹੈ ਜੀ, ਸਭ ਕੁਝ ਗੱਡੀ ਦਾ ਪਰਫੈਕਟ ਮਿਲੇਗਾ।
ਤੇ ਕੰਡੀਸ਼ਨ ਤੁਸੀਂ ਵੇਖ ਸਕਦੇ ਜੋ।
ਠੀਕ ਹੈ ਜੀ,
ਇੱਕ ਵਾਰ ਵੀਰ ਜੀ ਬੈਕ ਸਾਈਡ ਦੀ ਵੀ ਕੰਡੀਸ਼ਨ ਦਿਖਾ ਦਿਓ ਜੀ, ਪੂਰੀ ਮੋਡੀਫਾਈਡ ਹੈ।
ਦੇਖ ਸਕਦੇ ਹੋ, ਕਿਸੇ ਵੀਰ ਭਰਾ ਨੇ ਜਿਹਨੇ ਸ਼ੌਂਕ ਪੂਰਾ ਕਰਨਾ ਹੋਵੇ ਉਹਦੇ ਵਾਸਤੇ ਜੀਪ ਹੈ ਜੀ।
ਆਪਾਂ ਵਿਖਾ ਦਈਏ ਕਿ ਮਿਊਜ਼ਿਕ ਸਿਸਟਮ ਵਗੈਰਾ ਲੱਗਾ ਹੋਇਆ, ਸਪੀਕਰ ਵਗੈਰਾ, ਬੇਸ ਵਗੈਰਾ ਲੱਗੀ ਹੋਈ ਹੈ।
ਦੇਖ ਸਕਦੇ ਹੋ,
ਗੱਡੀ ਦੀ ਮੈਟਿੰਗ ਵੀ ਆਲ ਨਿਊ ਆ, ਸਾਰਾ ਕੁਝ ਨਿਊ ਆ।
ਦੇਖ ਸਕਦੇ ਹੋ। ਵੀਰ ਜੀ, ਇਹਦਾ ਕੀ ਰੇਟ ਹੋ ਜਾਏਗਾ?
ਇਹਦੀ ਵੀਰ ਜੀ ਜਿਹੜੀ ਡਿਮਾਂਡ ਆ ਉਹ ਸਾਢੇ ਚਾਰ ਆ ਵੀਰ ਹੁਣਾਂ ਵੱਲੋਂ, ਤੇ ਬਾਕੀ ਜਿਹੜੀ ਆ ਔਨ ਟੇਬਲ ਨੈਗੋਸੀਏਸ਼ਨ ਹੋ ਸਕਦੀ ਹੈ।
ਠੀਕ ਹੈ ਜੀ, ਥੋੜਾ ਬਹੁਤਾ ਨੈਗੋਸ਼।
ਬਾਕੀ ਮਾਣ ਤਾਣ ਮੌਕੇ ਤੇ ਕਰਨਗੇ, ਕੋਈ ਐਸਾ ਚੱਕਰ ਨਹੀਂ ਹੈ।
ਠੀਕ ਹੈ,
ਤੁਸੀਂ ਆਓ, ਬੈਠੋ, ਡੀਲ ਕਰੋ ਤੇ ਮਾਣ ਤਾਣ ਤੁਹਾਡਾ ਹੋਊਗਾ।
ਠੀਕ ਹੈ ਜੀ। ਸਿਰਫ ਸਾਢੇ ਚਾਰ ਲੱਖ ਦੀ ਵੀਰ ਹੋਣਾ ਵੱਲੋਂ ਡਿਮਾਂਡ ਹੈ ਜੀ ਇਸ ਜੀਪ ਦੀ। ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਬਾਕੀ ਡਿਟੇਲ ਲਈ ਕੰਟੈਕਟ ਕਰ ਸਕਦੇ ਹੋ ਜੀ। ਨੈਕਸਟ ਵੀਰ ਜੀ, ਆਪਣੇ ਕਿਹੜੀ ਗੱਡੀ ਹੈਗੀ ਜੀ?
ਆਪਣੇ ਕੋਲ ਵੀਰ ਜੀ ਨੈਕਸਟ ਹੈਗੀ ਹੈ X U V five double O, ਪੰਦਰਾਂ ਮਾਡਲ ਗੱਡੀ ਹੈ ਤੇ ਕੰਡੀਸ਼ਨ ਦੀ ਗੱਡੀ ਬਿਲਕੁਲ ਸਾਫ਼ ਹੈ, ਚੈੱਕ ਕਰ ਸਕਦੇ ਜੋ।
ਪੰਦਰਾਂ ਮਾਡਲ ਗੱਡੀ ਦੇਖ ਸਕਦੇ ਹੋ ਜੀ, ਕੰਡੀਸ਼ਨ ਬਹੁਤ ਸੋਹਣੀ ਹੈ।
ਹਾਂਜੀ, ਤੇ ਪਚਾਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ, ਫਸਟ ਓਨਰ ਗੱਡੀ ਹੈ।
ਠੀਕ ਹੈ,
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੋ।
ਓਨਰ ਵੀ ਫਸਟ ਹੈ ਤੇ ਪਚਾਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਦੋ ਹਜ਼ਾਰ ਪੰਦਰਾਂ ਦਾ ਮਾਡਲ ਹੈ ਜੀ, X U V ਪੰਜ ਸੌ ਗੱਡੀ ਹੈ।
ਮੀਟਰ ਵੀਰ ਜੀ ਵਿਖਾ ਸਕਦੇ ਜੇ ਕਿ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਗੱਡੀ, ਚੈੱਕ ਕਰ ਸਕਦੇ ਜੋ।
ਕੋਈ ਵਾਰਨਿੰਗ ਸਿਗਨਲ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਗੱਡੀ ਓਕੇ ਹੈ, ਬਿਲਕੁਲ ਸਾਫ਼ ਗੱਡੀ ਹੈ, ਚਲਾਵੇ ਦੀ ਵੀ ਬਿਲਕੁਲ ਸਾਫ਼ ਹੈ ਗੱਡੀ।
ਪੰਜ ਸੌ। ਠੀਕ ਹੈ ਜੀ। ਵੀਰ ਜੀ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਵੀਰ ਜੀ ਪੰਜ ਸੱਠ ਆ ਤੇ ਬਾਕੀ ਜੋ ਵੀ ਆ ਔਨ ਟੇਬਲ ਨੈਗੋਸੀਏਸ਼ਨ ਹੈ, ਆਣ ਕੇ ਕਰ ਸਕਦੇ ਜੋ ਬੈਠ ਕੇ।
ਠੀਕ ਹੈ ਜੀ। ਠੀਕ ਹੈ ਜੀ। ਸੱਤ ਸੀਟਰ ਗੱਡੀ, ਫਸਟ ਓਨਰ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਸਾਢੇ ਪੰਜ ਦੀ ਡਿਮਾਂਡ ਹੈ ਜੀ। ਦੇਖ ਸਕਦੇ ਹੋ, ਸਾਂਭੀ ਹੋਈ ਗੱਡੀ ਲਈ ਕੰਟੈਕਟ ਕਰ ਸਕਦੇ ਹੋ ਜੀ ਰਾਇਲ ਮੋਟਰਸ। ਐਡਰੈਸ ਤੁਹਾਨੂੰ ਵੀਡੀਓ ਦੇ ਐਂਡ ਤੇ ਦੇ ਦਿੰਦੇ ਆ ਜੀ।
ਦੋ ਹਜ਼ਾਰ ਬਾਰਾਂ ਮਾਡਲ, ਬਾਨਵੇਂ ਹਜ਼ਾਰ।
ਉਸ ਤੋਂ ਬਾਅਦ ਆਪਣੇ ਕੋਲ ਗੱਡੀ ਆ ਜਾਂਦੀ ਹੈ ਅਰਟਿਗਾ। ਇਹ ਵੀਰ ਜੀ ਕਿੰਨਾ ਮਾਡਲ ਜੀ?
ਇਹ ਵੀਰ ਜੀ ਆਪਣੇ ਕੋਲ ਗੱਡੀ ਹੈਗੀ ਅਰਟਿਗਾ ਦੋ ਹਜ਼ਾਰ ਬਾਰਾਂ ਮਾਡਲ।
ਠੀਕ ਹੈ ਜੀ।
ਹਾਂਜੀ, ਤੇ ਕੰਡੀਸ਼ਨ ਚੈੱਕ ਕਰ ਸਕਦੇ ਜੇ, ਕੰਡੀਸ਼ਨ ਬਿਲਕੁਲ ਸਾਫ਼ ਆ।
ਨੰਬਰ ਵੀਰ ਜੀ ਬੜਾ ਵਧੀਆ ਇਹਦਾ, ਜ਼ੀਰੋ ਜ਼ੀਰੋ ਬਾਰਾਂ।
ਹਾਂਜੀ ਵੀਰ ਜੀ, ਪੇਡ ਨੰਬਰ ਹੈਗਾ ਆ।
ਠੀਕ ਹੈ ਜੀ। ਅਲੋਏ ਵਗੈਰਾ ਲੱਗੇ ਹੋਏ ਆ, ਨੰਬਰ ਸੋਹਣਾ ਆ, ਡੂਅਲ ਟੋਨ ਇੰਟੀਰੀਅਰ ਹੈ, ਦੇਖ ਸਕਦੇ ਹੋ ਜੀ। ਕੰਡੀਸ਼ਨ ਪੱਖੋਂ ਗੱਡੀ ਬਹੁਤ ਸਾਫ ਸੁਥਰੀ ਹੈ, ਦੇਖ
ਇੰਟੀਰੀਅਰ ਦੀ ਗੱਡੀ ਬਿਲਕੁਲ ਸਾਫ਼ ਹੈ, ਚੈੱਕ ਕਰ ਸਕਦੇ ਜੋ, ਰੂਫ ਵੀ ਚੈੱਕ ਕਰ ਸਕਦੇ ਜੋ, ਕੋਈ ਬਿਲਕੁਲ ਸਾਫ਼ ਹੈ।
ਦੇਖ ਸਕਦੇ ਹੋ ਜੀ। ਵਧੀਆ ਕਿਸੇ ਵੀਰ ਭਰਾ ਨੇ ਸਾਂਭੀ ਹੋਈ ਗੱਡੀ ਲੈਣੀ ਹੈ ਤੇ ਅਲੋਏ ਵਗੈਰਾ ਲੱਗੇ ਹੋਏ ਆ, ਵਧੀਆ ਨੰਬਰ ਵਾਲੀ ਗੱਡੀ ਹੈ ਜੀ। ਗੱਲ ਕਰਦੇ ਆ ਇਹਦੇ ਰੇਟ ਦੀ। ਵੀਰ ਜੀ, ਇਹਦਾ ਕੀ ਰੇਟ ਹੋ ਜਾਏਗਾ?
ਇਹ ਆਪਣਾ ਵੀਰ ਜੀ ਜੋ ਡਿਮਾਂਡ ਕਰ ਰਹੇ ਨੇ, ਇਹ ਤਿੰਨ ਪੈਂਹਠ ਦੀ ਡਿਮਾਂਡ ਕਰ ਰਹੇ ਨੇ। ਬਾਕੀ ਜਿਵੇਂ ਤੁਹਾਨੂੰ ਪਹਿਲਾਂ ਵੀ ਬਾਕੀ ਗੱਡੀਆਂ ਦਾ ਕਿਹਾ ਕਿ ਔਨ ਟੇਬਲ ਆ, ਜੋ ਮਾਣ ਤਾਣ ਹੋ ਸਕਦਾ।
ਥੋੜਾ ਬਹੁਤਾ ਔਨ ਟੇਬਲ ਮਾਨਤਾਨ ਭਾਜੀ ਕਰ ਦੇਣਗੇ। ਸਿਰਫ ਤਿੰਨ ਪੈਂਹਠ ਦੀ ਸੱਤ ਸੀਟਰ ਅਰਟਿਗਾ, ਦੇਖ ਸਕਦੇ।
ਬਿਲਕੁਲ ਜੀ, ਇਹ ਉਹਨਾਂ ਲਈ ਬਹੁਤ ਵਧੀਆ ਜਿਨ੍ਹਾਂ ਦੀ ਫੈਮਿਲੀ ਵੱਡੀ ਹੈ। ਸੱਤ ਸੀਟਰ ਗੱਡੀ ਇੰਨੇ ਰੇਟ 'ਚ ਬਹੁਤ ਵਧੀਆ, ਵੈਲਿਊ ਫੋਰ ਮਨੀ ਗੱਡੀ ਹੈ।
ਠੀਕ ਠੀਕ ਹੈ ਜੀ। ਨੈਕਸਟ ਵੀਰ ਜੀ ਕਿਹੜੀ ਗੱਡੀ ਆ ਗਈ ਜੀ ਆਪਣੇ ਕੋਲ?
ਨੈਕਸਟ ਆਪਣੇ ਕੋਲ ਵੀਰ ਜੀ ਹੋਂਡਾ ਦੀ ਅਮੇਜ਼ ਗੱਡੀ ਹੈ, ਬਾਈ ਮਾਡਲ, ਫਸਟ ਓਨਰ ਗੱਡੀ ਹੈ ਤੇ ਇਹ ਪੈਟਰੋਲ ਗੱਡੀ ਹੈ ਅਮੇਜ਼, ਡੀਜ਼ਲ ਨਹੀਂ।
ਦੇਖ ਸਕਦੇ।
ਤੇ ਤੁਹਾਨੂੰ ਪਤਾ ਜਿਹੜਾ ਹੋਂਡਾ ਦਾ ਪੈਟਰੋਲ ਇੰਜਨ ਹੈ ਬਹੁਤ ਜ਼ਿਆਦਾ ਰਿਲਾਇਬਲ ਆ।
ਠੀਕ ਹੈ ਜੀ। ਠੀਕ ਹੈ ਜੀ। ਇੰਟੀਰੀਅਰ ਦੀ ਗੱਡੀ ਬਹੁਤ ਸੋਹਣੀ ਹੈ,
ਚੈੱਕ ਕਰ ਸਕਦੇ ਜੇ ਕਿ ਗੱਡੀ ਜਿਹੜੀ ਹੈ ਸਿਰਫ ਉਣੰਜਾ ਹਜ਼ਾਰ ਕਿਲੋਮੀਟਰ ਚੱਲੀ ਹੈ।
ਦੇਖ ਸਕਦੇ ਹੋ ਜੀ।
ਇੰਟੀਰੀਅਰ ਦੀ ਗੱਡੀ ਬਿਲਕੁਲ ਸਾਫ਼ ਹੈ।
ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਪਈ ਹੈ, ਸ਼ੋਰੂਮ ਕੰਡੀਸ਼ਨ ਗੱਡੀ ਕਹਿ ਸਕਦੇ ਹੋ ਤੇ ਦੋ ਹਜ਼ਾਰ ਤੇ ਬਾਈ ਦਾ ਮਾਡਲ ਹੈ। ਗੱਲ ਕਰ ਲੈਂਦੇ ਇਹਦੇ ਪ੍ਰਾਈਸ ਦੀ।
ਇੱਕ ਚੀਜ਼ ਹੋਰ ਐਡ ਕਰਨਾ ਚਾਹੂੰਗਾ ਮੈਂ ਕਿ ਇਹਦੀਆਂ ਦੋਵੇਂ ਕੀਸ ਜਿਹੜੀਆਂ ਆਪਣੇ ਕੋਲ ਹੈ, ਓਰੀਜਨਲ ਗੱਡੀ ਬਿਲਕੁਲ, ਦੋਵੇਂ ਕੀਸ ਅਵੇਲੇਬਲ ਹੋਣਗੀਆਂ ਤੁਹਾਨੂੰ।
ਠੀਕ ਹੈ ਜੀ। ਬਾਕੀ ਵੀਰ ਜੀ, ਇਹਦੀ ਕੀ ਡਿਮਾਂਡ ਕਰਦੇ ਜੀ?
ਇਹਦੀ ਵੀਰ ਜੀ ਜੋ ਡੀਲਰ ਵੀਰ ਵੱਲੋਂ ਡਿਮਾਂਡ ਕੀਤੀ ਗਈ ਹੈ ਉਹ ਪੰਜ ਅੱਸੀ ਹੈ ਤੇ ਬਾਕੀ ਔਨ ਟੇਬਲ ਨੈਗੋਸੀਏਸ਼ਨ ਹੋ ਸਕਦੀ ਹੈ, ਤੁਸੀਂ ਆਓ ਤੇ ਗੱਲ ਕਰ ਸਕਦੇ ਜੇ।
ਠੀਕ ਹੈ ਜੀ। ਸਾਂਭੀ ਹੋਈ ਸ਼ੋਰੂਮ ਕੰਡੀਸ਼ਨ ਵਿੱਚ ਗੱਡੀ ਜੇ ਕਿਸੇ ਨੇ ਲੈਣੀ ਹੈ ਤਾਂ ਸਿਰਫ ਪੰਜ ਲੱਖ ਤੇ ਅੱਸੀ ਹਜ਼ਾਰ ਰੇਟ ਹੈ। ਅਮੇਜ਼ ਪੈਟਰੋਲ ਇੰਜਨ ਹੈ, ਇੰਜਨ ਵੈਸੇ ਬਹੁਤ ਕਾਮਯਾਬ ਹੈ ਪੈਟਰੋਲ ਦਾ। ਨੰਬਰ ਵੀਰ ਜੀ ਦਾ ਸਕਰੀਨ ਤੇ ਵੀ ਦੇ ਦਾਂਗੇ ਤੁਹਾਨੂੰ, ਬਾਕੀ ਡਿਟੇਲ ਲਈ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਐਡਰੈਸ ਤੁਹਾਨੂੰ ਦੇ ਦਿੰਦੇ ਆ ਵੀਰ ਜੀ ਹੁਣੀ।
ਐਡਰੈਸ ਵੀਰ ਜੀ ਇਹ ਹੈਗੀ ਹੈ ਰਾਇਲ ਮੋਟਰਸ, ਵੇਰਕਾ ਰੋਡ ਤੇ ਮੂਦਲ ਦੇ ਬਿਲਕੁਲ ਨਜ਼ਦੀਕ, ਅੰਮ੍ਰਿਤਸਰ।
ਠੀਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ ਤੇ ਨੰਬਰ ਭਾਜੀ ਉਹਨਾਂ ਦਾ ਸਕਰੀਨ ਤੇ ਚੱਲ ਰਿਹਾ ਜੀ।
ਹਾਂਜੀ,
ਗੱਡੀਆਂ
ਸੰਪਰਕ ਕਰ ਸਕਦੇ ਜੇ ਤੁਸੀਂ।
ਡੀਲ ਆ ਜੋ ਤੁਹਾਨੂੰ ਔਨ ਟੇਬਲ ਨੈਗੋਸੀਏਸ਼ਨ ਮਾਨਤਾਨ ਕਰਕੇ ਦੇਣਗੇ। ਗੱਡੀਆਂ ਤੁਸੀਂ ਵੇਖ ਸਕਦੇ ਜੇ ਕਿਹੜੀਆਂ ਕਿਹੜੀਆਂ ਤੁਹਾਨੂੰ ਵਿਖਾ ਦਿੱਤੀਆਂ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਗੱਡੀਆਂ ਬਿਲਕੁਲ ਸਾਂਭੀਆਂ ਹੋਈਆਂ। ਜੇ ਕਿਸੇ ਨੇ ਫੈਮਿਲੀ ਕਾਰ ਲੈਣੀ, ਉਹ ਵੀ ਮਿਲ ਜੇਗੀ। ਜੇ ਕਿਸੇ ਵੀਰ ਭਰਾ ਨੇ ਸ਼ੌਂਕ ਪੂਰਨਾ, ਜੀਪ ਵੀ ਮਿਲ ਜੇਗੀ। ਜੇ ਕਿਸੇ ਨੇ ਪੈਟਰੋਲ ਗੱਡੀ ਰੱਖਣੀ ਹੈ ਤੇ ਉਹ ਵੀ ਮਿਲ ਜਾਂਦੀ ਹੈ ਜੀ।